ਸਰੰਦ ਦਾ ਵਜੀਦ ਖਾਨ ਇਹ ਫੌਜਾਂ ਲੈ ਕੇ ਚੜ ਕੇ ਆ ਰਿਹਾ ਵੱਡੀ ਗਿਣਤੀ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਫੌਜ ਹੈ 7-8000 ਦੀ ਗਿਣਤੀ ਦੱਸਦੇ ਹੈ ਕਈ ਇਤਿਹਾਸਕਾਰਾਂ ਨੇ 10000 ਗਿਣਤੀ ਲਿਖੀ ਹੈ ਵੀ ਮਹਾਰਾਜ ਦੇ ਉੱਤੇ ਅਟੈਕ ਕਰਨ ਵਾਸਤੇ ਆ ਰਹੇ ਹੈ ਉਧਰੋਂ ਫੌਜਾਂ ਆ ਰਹੀਆਂ ਇੱਧਰ ਦਸ਼ਮੇਸ਼ ਪਿਤਾ ਨੇ ਹੁਣ ਆਪਾਂ ਰਸਤੇ ਦੇ ਵਿੱਚ ਆਉਣ ਵਾਲੀ ਫੌਜ ਨੂੰ ਰੋਕੀਏ ਤੇ ਰੋਕ ਕੇ ਧੰਗ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਤੱਕ ਜਾਣ ਨਾ ਦਈਏ ਇਹਨੇ ਨੂੰ ਕਲਗੀਆਂ ਵਾਲੇ ਅੱਗੇ ਲੰਘ ਜਾਣਗੇ ਦਸ਼ਮੇਸ਼ ਪਿਤਾ ਇਹਨੇ ਨੂੰ ਅੱਗੇ ਲੰਘ ਜਾਣਗੇ ਉਹ ਫਿਰ ਜਿਹੜਾ ਸਮਾਂ ਮਹਾਰਾਜ ਨੂੰ ਮਿਲ ਜੂ ਅੱਗੇ ਜਾਣ ਦਾ ਤੇ ਇੱਥੇ ਆਪਾਂ ਆਪਣੀਆਂ ਜਾਨਾਂ ਕੁਰਬਾਨ ਕਰਦੀਏ ਬਲ ਟੁੱਟ ਗਿਆ ਮੇਰਾ ਜੀ ਇਹ ਹੁਣ ਫੈਸਲਾ ਕਰ ਲਿਆ ਵੀ ਆਪਣਾ ਆਪ ਕੁਰਬਾਨ ਕਰਦੀਏ ਆਪਣੀਆਂ ਜਾਨਾਂ ਵਾਰਦੀਏ ਇਹਨਾਂ ਦੇ ਕੋਲ ਜੋ ਕੱਪੜੇ ਸੀ ਝਾੜੀਆਂ ਤੇ ਪਾਤ ਤੇ ਦੂਰੋਂ ਇਦਾਂ ਲੱਗਣ ਵੀ ਤੰਬੂ ਲੱਗੇ ਆ ਵਜੀਦੇ ਦੀ ਫੌਜ ਨੇ ਆਉਣਾ ਏਦਾਂ ਲੱਗੇ ਵੀ ਤੰਬੂ ਨੇ ਆਪ ਸਿੰਘ ਝਾੜੀਆਂ ਦੇ ਉਹਲੇ ਲੁਕ ਗਏ ਉਹ ਕਹਿੰਦੇ ਗੁਰੂ ਗੋਬਿੰਦ ਸਿੰਘ ਦੇ ਤੰਬੂ ਲੱਗੇ ਉਹਨਾਂ ਨੇ ਤੀਰ ਤੂਰ ਮਾਰੇ ਬੜਾ ਕੁਝ ਕਰਦੇ ਰਹੇ ਜਦੋਂ ਨੇੜੇ ਆਏ ਇਹ ਝਾੜੀਆਂ ਦੇ ਵਿੱਚੋਂ ਨਿਕਲੇ ਫਿਰ ਇੱਕ ਇੱਕ ਨੇ ਸੈਂਕੜਿਆਂ ਦੇ ਆਹੂ ਲਾਏ ਵਿੱਚ ਮਾਈ ਭਾਗੋ ਵੀ ਨਾਲ ਲੱਗੀ ਜੂਝਦੇ ਰਹੇ ਜੂਝਦੇ ਰਹੇ ਜੂਝਦੇ ਰਹੇ ਆਖਰਕਾਰ ਇਹ 40 ਸਨ ਵਦਾਵਾ ਲਿਖਿਆ ਜਾਦਾ ਨੇ ਇਹ 40 ਜਦੋਂ ਸ਼ਹੀਦ ਹੋ ਗਏ ਫੌਜ ਅੱਗੇ ਜਾਣੀ ਸੀ ਵਜੀਦਾ ਕਹਿੰਦਾ ਕਪੂਰਿਆ ਅੱਗੇ ਪਾਣੀ ਕਿੱਥੇ ਮਿਲੂ ਕਹਿੰਦੇ ਜੀ 30 ਕੋਹ ਤੇ ਪਿੱਛੇ ਕਹਿੰਦੇ 10 ਕੋਹ ਤੇ ਫੌਜ ਸਾਰੀ ਪਿੱਛੇ ਮੁੜ ਗਈ ਹੁਣ ਜਿਹੜਾ ਵੱਡਾ ਅਟੈਕ ਹੋਣਾ ਸੀ ਉਹ ਰੁਕ ਗਿਆ ਫੌਜ ਜਦੋਂ ਪਿੱਛੇ ਮੁੜ ਗਈ ਤੇ ਐਦਾ ਮੈਦਾਨ ਦੇ ਵਿੱਚ ਲਾਸ਼ਾਂ ਹੀ ਲਾਸ਼ਾਂ ਪਈਆਂ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ 40 ਸਿੱਖ ਇਹ ਵੀ ਪਏ ਐ ਉਦੋਂ ਫਿਰ ਮਹਾ ਸਿੰਘ ਵੀ ਵਿੱਚ ਹੀ ਐ ਤੇ ਉੱਚੀ ਟਿੱਬੀ ਦੇ ਉੱਤੇ ਗੁਰੂ ਗੋਬਿੰਦ ਸਿੰਘ ਖੜ ਕੇ ਵੇਖਦੇ ਐ ਮੇਰੇ ਪਿਆਰੇ ਮੇਰੇ ਸਿੱਖ ਅੱਜ ਜੂਝ ਰਹੇ ਐ ਤੇ ਦਸ਼ਮੇਸ਼ ਪਿਤਾ ਆਏ ਆਏ ਉਸ ਥਾਂ ਕਲਗੀਆਂ ਵਾਲੇ ਜਿੱਥੇ ਪਏ ਸੀ ਸਿੰਘ ਸੂਰਮੇ ਆਪ ਆ ਗਏ ਮਹਾਰਾਜ ਉੱਥੇ ਫਿਰ ਕਹਿੰਦੇ ਹੱਥੀ ਪੂੰਝਦੇ ਰਮਾਲ ਨਾਲ ਮੁਖੜਾ ਪੁੱਤਾਂ ਵਾਂਗੂ ਛਾਤੀ ਲਾਮਦੇ ਕੱਲੇ-ਕੱਲੇ ਸਿੰਘ ਦਾ ਮੁਖ ਰਮਾਲ ਨਾਲ ਪੂੰਝਿਆ ਚੱਕ-ਚੱਕ ਕੇ ਸਿੰਘਾਂ ਨੂੰ ਛਾਤੀ ਨਾਲ ਲਾਇਆ ਗੁਰੂ ਗੋਬਿੰਦ ਸਿੰਘ ਕਹਿੰਦੇ ਆਹ 5 ਕਦਮਾਂ ਅੱਗੇ ਹੋ ਕੇ ਸ਼ਹੀਦ ਹੋਇਆ ਇਹ ਮੇਰਾ 5000ਰੀ ਜਿਹੜਾ 10 ਕਦਮਾਂ ਅੱਗੇ ਹੋ ਕੇ ਸ਼ਹੀਦ ਹੋਇਆ ਇਹ ਮੇਰਾ 10000ਰੀ ਜਿਹੜਾ 20 ਕਦਮਾਂ ਅੱਗੇ ਹੋ ਕੇ ਸ਼ਹੀਦ ਹੋਇਆ ਇਹ ਮੇਰਾ 20 ਹਜ਼ਾਰੀ ਐਦਾਂ ਕੱਲੇ-ਕੱਲੇ ਨੂੰ ਵਰ ਦਿੰਦੇ ਨੇ ਕਲਗੀਆਂ ਵਾਲੇ ਮਿਹਰ ਦੇ ਖਜ਼ਾਨਿਆਂ ਚੋਂ ਕੱਲੇ-ਕੱਲੇ ਨੂੰ ਮਹਾਰਾਜ ਨੇ ਐਦਾਂ ਚੱਕਿਆ ਫੇਰ ਅੱਗੇ ਸੈਕਦਾ ਪਿਆ ਸੀ ਸਿੰਘ ਸੂਰਾ ਅੱਗੇ ਸੈਕਦਾ ਪਿਆ ਸੀ ਸਿੰਘ ਸੂਰਾ ਧੁਨ ਆਵੇ ਸਤਨਾਮ ਦੀ ਮਹਾ ਸਿੰਘ ਤੇ ਉਹ ਫਿਰ ਅਰਦਾਸਾਂ ਕਰਦਾ ਸੱਚੇ ਪਾਤਸ਼ਾਹ ਲੋ ਆ ਸੁਣੋ ਧਿਆਨ ਨਾਲ ਨਾਲ ਬੱਚਿਆਂ ਤੋਂ ਤੇ ਉਸ ਵੇਲੇ ਫਿਰ ਉਹਨੇ ਬੇਨਤੀ ਕੀਤੀ ਸੱਚੇ ਪਾਤਸ਼ਾਹ ਆ ਸੁਣੋ ਤਕਾਰ ਨਾਲ ਇੱਕ ਬਲ ਟੁੱਟ ਗਿਆ ਮੇਰਾ ਜੀ ਵਾਹ ਗੱਜ ਗੱਜ ਬਲ ਟੁੱਟ ਗਿਆ ਮੇਰਾ ਜੀ ਮੈਂ ਵਿੱਚ ਮੈਂ ਨਾ ਰਹੀ ਤੇਰੇ ਦਰਦਾਂ ਕੋਲੇ ਜੀ ਆਪਸ ਸਮਾਂ ਜ਼ਿੰਦਗੀ 'ਚ ਬੰਦੇ ਦੀ ਚਾਵੇ ਭੁੱਲਾ ਹੋ ਜਾਂਦੀ ਹੈ ਗਲਤੀਆਂ ਹੋ ਜਾਂਦੀਆਂ ਪਰ ਬਖਸ਼ਾ ਲਵੇ ਵਾਪਸ ਆਏ ਸਵੇਰ ਦਾ ਭੁੱਲਿਆ ਸ਼ਾਮ ਨੂੰ ਮੋੜਾ ਵੀ ਉਹਨੂੰ ਭੁੱਲਿਆ ਨਹੀਂ ਬੰਦਾ ਹੀ ਗਲਤੀਆਂ ਕਰਦਾ ਗਲਤੀਆਂ ਦਾ ਪਤਲਾ ਹੁੰਦਾ ਹੈ ਕਿਹੜੀ ਗੱਲ ਫੇਰ ਆ ਜਾਏ ਫੇਰ ਮੋੜਾਵੇ ਬਸ ਇਹ ਅਰਜ਼ ਕਰੀਏ ਜਿਹੜੀ ਇਹ ਮੈਂ ਅੱਜ ਦੇ ਭਾਵ ਸਾਡੇ ਦੀਵਾਨ ਦਾ ਅੱਜ ਦਾ ਇਹੋ ਹੀ ਹੈ ਕਿ ਉਹ ਪ੍ਰੀਤ ਟੁੱਟਦੀ ਨਹੀਂ ਹੁੰਦੀ ਮੂਲ ਲਾਲਨ ਸਿਓ ਪ੍ਰੀਤ ਬਣੀ ਇਹਦੇ ਮਹਾ ਸਿੰਘ ਉਹਨਾਂ ਦੇ ਪਿਆਰ ਪੈ ਗਿਆ ਸੀ ਇਹ ਟੁੱਟਣਾ ਕਿੱਥੋਂ ਸੀ ਇਹ ਤਾਂ ਥੋੜੇ ਚਿਰ ਦਾ ਬਾਲਜ ਆਇਆ ਸੀ ਪਰ ਇਹ ਰਿਸ਼ਤੇ ਟੁੱਟਦੇ ਨੇ ਕਿਤੇ ਰਿਸ਼ਤਾ ਬਣ ਜਾ ਫਿਰ ਥੋੜਾ ਟੁੱਟਦਾ ਰਿਸ਼ਤੇ ਵੀ ਕਿਤੇ ਟੁੱਟਦੇ ਪ੍ਰੀਤ ਵੀ ਕਿਤੇ ਟੁੱਟਦੀ ਸੁਣ ਮੇ ਤੇਰੇ ਦਰਦਿਆਂ ਕੋਲੇ ਜੀ ਗੱਜ ਕੇ ਤੇਰੇ ਦਰਦਿਆਂ ਕੋਲੇ ਜੀ ਮਾਫ ਕਰੀ ਮੇਰਾ ਵਾਲਿਆ ਮਾਫ ਕਰੀ ਮੇਰਾ ਵਾਲਿਆ ਸਿੱਕੇ ਬੋਲ ਜੋ ਬੋਲੇ ਜੀ ਠੇਕੇ ਬੋਲ ਜੋ ਬੋਲੇ ਜੀ ਮੁਰ ਜਗ ਤੇ ਨਾ ਹੋਣਾ ਏ ਵਾ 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 ਮੁਰ ਜਗ ਤੇ ਨਾ ਹੋਣਾ ਏ ਕਲ ਗਿਆ ਵਾਲੇ ਨੂੰ ਕਲ ਗਿਆ ਵਾਲੇ ਨੂੰ ਸਿਰ ਦੇ ਕੇ ਮਨੋਂ ਫੜ ਗੁਰੂ ਜੀ ਦੇ ਪਾਵੇਂ ਨੂੰ ਪਾਵਾ ਫੜ ਲੈਣਾ ਮਹਾਰਾਜ ਦੀ ਮੱਜੀ ਦਾ ਛੱਡਣਾ ਹੀ ਨਹੀਂ ਫਿਰ ਅਸੀਂ ਹਾਂ ਫੜ ਗੁਰੂ ਜੀ ਦੇ ਪਾਵੇਂ ਨੂੰ ਰਤ ਨਾਲ ਤੋਦੇ ਆਂਗੇ ਤੋ ਤਿਆਗੇ ਵਾਹ ਹੱਥੀ ਲਿਖੇ ਹੋਏ ਬਿਦਾਰੇ ਨੂੰ ਹੱਥੀ ਲਿਖੇ ਹੋਏ ਬਿਦਾਰੇ ਨੂੰ ਫੜ ਗੁਰੂ ਜੀ ਦੇ ਪਾਵੇਂ ਨੂੰ ਸਾਡ ਗੁਰੂ ਜੀ ਦੇ ਪਾਵੇ ਨੂੰ ਰਤ ਨਾਲ ਧੋਦਿਆਗੇ ਰਤ ਨਾਲ ਧੋਦਿਆਗੇ ਗਜ ਕੇ ਲਿਖੇ ਹੋਏ ਬਿਰਾ ਹੱਥੀ ਲਿਖੇ ਹੋਏ ਬਿਦਾਰੇ ਨੂੰ ਇੱਕ ਹੋਰ ਸੁਣ ਲੋ ਤਨ ਤਨ ਜੀ ਤਨ ਵਰਗਾ ਇੱਕ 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 ਪੈਰਾ ਬਸ ਇੱਕ ਹੀ ਲਾਈ ਸੁਣੋ ਤਨ ਤਨ ਜੀ ਤਨ ਵਰਗਾ ਤਨ ਤਨ ਜੀ ਤਨ ਵਰਗਾ ਚਨ ਕੋਈ ਹੋਰ ਨਹੀਂ ਜਤਕੇ ਚਨ ਕੋਈ ਹੋਰ ਨਹੀਂ ਮਾ ਗੁਜਰੀ ਦੇ ਚੰਨ ਵਰਗਾ ਮਾ ਗੁਜਰੀ ਦੇ ਚੰਨ ਵਰਗਾ ਮਾ ਗੁਜਰੀ ਦੇ ਚੰਨ ਵਰਗਾ ਤਨ ਗੁਰੂ ਗੋਬਿੰਦ ਸਿੰਘ ਸੱਚੇ ਪਾਸ਼ਾ ਨੂੰ ਬੇਨਤੀ ਕੀਤੀ ਸੁਣਿਓ ਕਹਿਣ ਲੱਗਾ ਦੇਖ ਕਿਥੋਂ ਚਮਕੌਰ ਤੋਂ ਚੱਲਿਆ ਹਾਂ ਜੰਗਲ ਫੋਲਦਾ ਫੋਲਦਾ ਆ ਰਿਹਾ ਹਾਂ ਗੁਰੂ ਗੋਬਿੰਦ ਸਿੰਘ ਜੀ ਕਿਥੋਂ ਲੱਭਣ ਲੱਗਿਆ ਤੁਹਾਨੂੰ ਮੈਂ ਪਿੱਛੇ ਪਿੱਛੇ ਤੁਰੇ ਹਾਂ ਤੁਹਾਡੇ ਮਗਰ ਮਗਰ ਐਸੀ ਤੇਰੇ ਪਿਆਰ ਨੇ ਖਿੱਚ ਪਾਈ ਤੈਨੂੰ ਢੋਲਦਾ ਟਾਲਦਾ ਆ ਰਿਹਾ ਹਾਂ ਮੈਂ ਤਾਂ ਉਦੋਂ ਹੀ ਇਸ ਨੂੰ ਪਾੜ ਦਿੱਤਾ ਜੋ ਪਰਵਾਨਾ ਸੀ ਖੁੰਝੇ ਨਿਸ਼ਾਨਿਆਂ ਦਾ ਕਿਉਂਕਿ ਨਿਯਮ ਅਟੱਲ ਸੰਸਾਰ ਦਾ ਏ ਰੁਕਦਾ ਮੇਲ ਨਹੀਂ ਸ਼ਮਾ ਪਰਵਾਨਿਆਂ ਦਾ ਪਰਵਾਨਿਆਂ ਨੇ ਸ਼ਮਾਂ ਤੇ ਸੜਨਾ ਹੀ ਸੜਨਾ ਹੈ ਮੈਂ ਤੇ ਉਦੋਂ ਹੀ ਉਦਣੇ ਹੀ ਦਿਲੋਂ ਕੱਢਦਾ ਸੀ ਵੀ ਮੈਂ ਗਲਤ ਕਰ ਲਿਆ ਵਦਾਵਾ ਮੈਂ ਪਾੜਤਾ ਸੀ ਉਦਣੀ ਮੇਰੇ ਮੇਰਾ ਦ੍ਰਿੜ ਵਿਸ਼ਵਾਸ ਅਡੋਲ ਇੰਨਾ ਮਹਾ ਸਿੰਘ ਕਹਿੰਦਾ ਮੇਰਾ ਡਰੇਡ ਵਿਸ਼ਵਾਸ ਅਡੋਲ ਇੰਨਾ ਸ਼ੰਕਾ ਇੱਥੇ ਨਹੀਂ ਕੋਈ ਖਲੋ ਸਕਦਾ ਮੈਨੂੰ ਪਤਾ ਸੀ ਖੰਡੇ ਦਾ ਇਹ ਅੰਮ੍ਰਿਤ ਕਦੇ ਇੰਨਾ ਕਮਜ਼ੋਰ ਨਹੀਂ ਹੋ ਸਕਦਾ ਮੈਂ ਤੇ ਲਿਖ ਬੈਠਾ ਵੀ ਮੈਂ ਛੱਡਦਾ ਪਰ ਮੈਨੂੰ ਪਤਾ ਲੱਗ ਗਿਆ ਮੈਂ ਤੁਹਾਨੂੰ ਛੱਡ ਨਹੀਂ ਸਕਦਾ ਗੁਰੂ ਗੋਬਿੰਦ ਸਿੰਘ ਜੀ ਤੁਹਾਨੂੰ ਮੈਂ ਛੱਡ ਨਹੀਂ ਸਕਦਾ ਤੇ ਦਸ਼ਮੇਸ਼ ਪਿਤਾ ਕਹਿੰਦੇ ਐ ਸੁਣ ਕੇ ਬਾਕ ਮਹਾਰਾਜ ਨੇ ਮੁਖੋਂ ਕਿਹਾ ਮੁਖੋਂ ਸੁਣ ਕੇ ਬਾਕ ਮਹਾਰਾਜ ਨੇ ਕਿਹਾ ਮੁਖੋਂ ਤੇਰੀ ਕਰਨੀ ਤੋਂ ਮੈਂ ਬਲਿਹਾਰ ਸਿੰਘਾ ਆਲੇ ਤੇਰੀਆਂ ਅੱਖਾਂ ਦੇ ਸਾਹਮਣੇ ਹੀ ਟੁਕੜੇ ਕਰਾਂ ਬਦਾਵੇ ਦੇ ਚਾਰ ਸਿੰਘਾ ਚੜ ਕੇ ਸ਼ਿਖਰ ਪ੍ਰੇਮ ਦੇ ਆਪ ਤਰਿਆ ਦੇੜੇ ਕਈਆਂ ਦੇ ਚੱਲੇ ਆਂ ਤਾਰ ਸਿੰਘਾ ਜਦ ਤੱਕ ਕਾਇਮ ਇਤਿਹਾਸ ਜਹਾਨ ਅੰਦਰ ਯਾਦ ਰਹੇਗਾ ਤੇਰਾ ਉਪਕਾਰ ਸਿੰਘਾ ਤੇਰੇ ਨਾਲ ਜੋ ਹੋਏ ਸ਼ਹੀਦ ਇੱਥੇ ਤੇਰੇ ਨਾਲ ਜੋ ਹੋਏ ਸ਼ਹੀਦ ਇੱਥੇ ਲੋਕ ਇਹਨਾਂ ਤਾਈਂ ਮੁਕਤੇ ਕਹਿਣਗੇ ਜੀ ਤੇਰੀ ਇਸ ਕੁਰਬਾਨੀ ਦੀ ਯਾਦ ਅੰਦਰ ਔਣ ਇਸ ਥਾਂ ਔਣ ਇਸ ਥਾਂ ਪਰਸ ਦੇ ਰਹਿਣਗੇ ਜੀ ਇਹ ਥਾਂ ਨੂੰ ਪਰਸ ਦੇ ਰਹਿਣਗੇ ਜਿਹੜੀ ਤੂੰ ਕੁਰਬਾਨੀ ਕਰ ਚੱਲਿਆ ਮਹਾਰਾਜ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹ ਵਦਾਵੇ ਵਾਲੇ ਕਾਗਜ ਦੇ ਟੁਕੜੇ ਟੁਕੜੇ ਕਰ ਦਿੱਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵਦਾਵੇ ਵਾਲਾ ਕਾਗਜ ਪਾੜਤਾ ਐ ਕੁੱਟ ਕੇ ਗੱਲ ਨਾ ਲਾਇਆ ਹੋਇਆ ਹੈ ਦਿਲਬਰ ਜੀ ਬੜੇ ਤਕੜੇ ਟਾਢੀ ਸੰ ਉਹਨਾਂ ਨੇ ਲਿਖਿਆ ਬੜੇ ਕਮਾਲ ਦੇ ਦਇਆ ਸਿੰਘ ਦਿਲਬਰ ਟਾਢੀ ਬੜਾ ਕਮਾਲ ਬੜਾ ਕਮਾਲ ਉਹਨੇ ਲਿਖਿਆ ਸੀ ਖੁੱਲੇ ਨੈਣ ਮਹਿਬੂਬ ਦੇ ਦਰਸ਼ਨਾਂ ਲਈ ਗੁਰੂ ਗੋਬਿੰਦ ਸਿੰਘ ਨੂੰ ਵੇਖ ਰਿਹਾ ਸੀ ਮਹਾ ਸਿੰਘ ਖੁੱਲੇ ਨੈਣ ਮਹਿਬੂਬ ਦੇ ਦਰਸ਼ਨਾ ਲਈ ਨਜ਼ਰ ਮਿਲੀ ਤੇ ਮਿਲੀ ਦੀ ਮਿਲੀ ਰਹਿ ਗਈ ਅਖੀਰੀ ਸਮਾਂ ਕਈਆਂ ਦਾ ਵੇਖਿਆ ਨਹੀਂ ਬੇਬੇ ਮਰਨ ਲੱਗੀ ਹੋਵੇ ਹੱਥ ਅੱਖ ਅੱਖ ਵੇਖਦੀ ਵੇਖਦੀ ਪਿਓ ਵੀ ਇਦਾਂ ਕਈ ਵਾਰੀ ਬਜ਼ੁਰਗਾਂ ਨੂੰ ਮਰ ਜਾਂ ਨਿਕਲਦੀ ਐ ਜਦੋਂ ਜਾਨ ਨਿਕਲਦੀ ਐ ਖੁੱਲੇ ਨੈਣ ਮਹਿਬੂਬ ਦੇ ਦਰਸ਼ਨਾ ਲਈ ਨਜ਼ਰ ਮਿਲੀ ਤੇ ਮਿਲੀ ਦੀ ਮਿਲੀ ਰਹਿ ਗਈ ਜੋੜੇ ਹੱਥ ਉਸ ਸੀਸ ਝੁਕਾਉਣੇ ਨੂੰ ਗਰਦਨ ਹਿੱਲੀ ਤੇ ਹਿੱਲੀ ਦੀ ਹਿੱਲੀ ਰਹਿ ਗਈ ਅੱਖਾਂ ਵਿੱਚ ਪਿਆਰ ਦੇ ਆਏ ਅੰਸੂ ਪਲਕ ਗਿੱਲੀ ਤੇ ਗਿੱਲੀ ਦੀ ਗਿੱਲੀ ਰਹਿ ਗਈ ਮਸਾ ਮਸਾ ਗਲਵਕੜੀ ਪਾਈ ਦੋਹਾਂ ਹੋ ਗਈ ਢਿੱਲੀ ਤੇ ਢਿੱਲੀ ਦੀ ਢਿੱਲੀ ਰਹਿ ਗਈ ਦਿਲਬਰ ਆਖਰੀ ਫਤਿਹ ਬੁਲਾ ਦਿੱਤੀ ਦਿਲਬਰ ਆਖਰੀ ਫਤਿਹ ਬੁਲਾ ਦਿੱਤੀ ਰਸਨਾ ਮੁੜੀ ਤੇ ਮੁੜੀ ਦੀ ਮੁੜੀ ਰਹਿ ਗਈ ਗੁਰੂ ਚਰਨਾਂ ਵਿੱਚ ਆਖਰੀ ਦਮ ਤੀਕਰ ਸੁਰਤੀ ਜੁੜੀ ਤੇ ਜੁੜੀ ਦੀ ਜੁੜੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਗਲਵਕੜੀ ਦੇ ਵਿੱਚ ਇੰਨਾ ਮਹਾ ਸਿੰਘ ਨੇ ਪ੍ਰਾਂਤ ਤਿਆ ਉੱਥੇ ਫਿਰ ਮਾਰਨ ਨੇ ਕਿਹਾ ਸੀ ਤੁਹਾਨੂੰ 40 ਮੁਕਤਿਆਂ ਦੇ ਕਰਕੇ ਯਾਦ ਕੀਤਾ ਜਾਏ